ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤੇ ਬਹੁਤ ਜੇ ਵੀਰ ਬਹੁਤ ਵੀਰ ਕਹਿ ਦਿੰਦੇ ਨੇ ਕਿ ਜੀਰੀ ਦੇ ਉੱਤੇ ਅਸੀਂ ਸਪਰੈਡਰ ਪਾ ਕੇ ਸਪਰੇਅ ਨਹੀਂ ਕਰਦੇ। ਅਸੀਂ ਉਹਨਾਂ ਨੂੰ ਬਥੇਰਾ ਕਹਿਣਾ ਵੀ ਤੁਸੀਂ ਕਿਸੇ ਵੀ ਫਸਲ ਤੇ ਆ, ਤੁਸੀਂ ਇਹਦਾ ਸਪਰੈਡਰ ਪਾਓ ਜ਼ਰੂਰ, ਇਹਦਾ ਬਹੁਤ ਸੋਹਣੇ ਕੰਮ ਨੇ। ਤੇ ਅੱਜ ਅਸੀਂ ਇਹਦਾ ਤੁਹਾਨੂੰ ਲਾਈਵ ਡੈਮੋ ਦਿਖਾਵਾਂਗੇ ਵੀ ਇਹਦਾ ਪਾਉਣ ਦਾ ਤੇ ਨਾ ਪਾਉਣ ਦਾ ਕੀ ਫਰਕ ਪੈਂਦਾ, ਕੀ ਨਹੀਂ ਫਰਕ ਪੈਂਦਾ। ਜਿਸ ਤਰ੍ਹਾਂ ਆਪਣੇ ਕੋਲ ਆ ਦੋ ਅਰਬੀ ਦੇ ਪੱਤੇ ਨੇ, ਇਹ ਅਰਬੀ ਦੇ ਦੋ ਪੱਤੇ ਨੇ ਤੇ ਇਹਦਾ ਇਹ ਤੇ ਤੁਹਾਨੂੰ ਅਸੀਂ ਇਹਦਾ ਡੈਮੋ ਦਿਖਾਵਾਂਗੇ। ਜਿਸ ਤਰ੍ਹਾਂ ਆਪਾਂ ਮੰਨ ਲਓ ਵੀ ਇੱਕ ਪੱਤੇ ਦੇ ਉੱਤੇ ਆਪਾਂ ਨੇ ਆਹ ਪਾਣੀ ਪਾਤਾ, ਇਹ ਤੁਹਾਨੂੰ ਦਿਖ ਰਿਹਾ ਉੱਕਰਾਂ ਹੀ ਬੂੰਦ ਦੇ ਰੂਪ ਦੇ ਵਿੱਚ ਖੜਾ, ਤੇ ਆ ਦੂਸਰੇ ਪੱਤੇ ਤੇ ਵੀ ਆਪਾਂ ਨੇ ਪਾਤਾ, ਤਕਰੀਬਨ ਇਹ ਵੀ ਇਸ ਤੇ ਇਸ ਹਿਸਾਬ ਨਾਲ ਹੀ ਖੜੂਗਾ। ਤੇ ਇਹ ਤੇ ਵੀ ਐਵੇਂ ਹੀ ਬੂੰਦਾਂ ਦੇ ਰੂਪ ਦੇ ਵਿੱਚ ਖੜ ਗਿਆ। ਤੇ ਹੁਣ ਆਪਾਂ ਇਹਦਾ ਤੁਹਾਨੂੰ ਕੰਮ ਦਿਖਾਉਣਾ ਵੀ ਇਹਦਾ ਮੇਨ ਕੰਮ ਕੀ ਹੈ। ਹੁਣ ਇਹਦੇ ਉੱਤੇ ਪਾਣੀ ਉਵੇਂ ਹੀ ਖੜਾ। ਜਦੋਂ ਆਪਾਂ ਇਹਦੇ ਵਿੱਚੋਂ, ਇਹ ਹੈਗਾ ਸਪਰੈਡਰ, ਬਿੱਲੂਵੁੱਡ ਕੰਪਨੀ ਦਾ ਆਉਂਦਾ, ਬੌਂਡ ਨਾਮ ਤੇ ਹੈ। ਤੇ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਆਪਾਂ ਨੇ ਸੂਆ ਲਿਆ, ਸੂਏ ਦੇ ਵਿੱਚੋਂ ਕੀ ਆ, ਸੂਏ ਨੂੰ ਆਪਾਂ ਨੇ ਇਹਦੇ ਵਿੱਚ ਡਿਪ ਕਰਿਆ ਤੇ ਆਪਾਂ ਨੇ ਇਹਦੇ ਨਾਲ ਟੱਚ ਕਰਤਾ, ਤੇ ਤੁਸੀਂ ਦੇਖ ਰਹੇ ਹੋਵੋਗੇ ਪਾਣੀ ਸਾਰਾ ਪੱਤੇ ਦੇ ਵਿੱਚ ਰਚ ਗਿਆ। ਤੁਹਾਨੂੰ ਪੱਤੇ ਦੇ ਵਿੱਚ ਪਾਣੀ ਰਚ ਗਿਆ, ਈਵਨ ਕਿ ਆਰ ਪਾਰ ਹੋ ਗਿਆ ਪੱਤੇ ਦੇ ਵਿੱਚ ਪਾਣੀ। ਤੇ ਇਹਦੇ ਉੱਤੇ ਪਾਣੀ ਉਵੇਂ ਹੀ ਖੜਾ, ਇਹਦੇ ਉੱਤੇ ਜਿੰਨਾ ਮਰਜ਼ੀ ਆਪਾਂ ਪਾਣੀ ਪਾਈ ਜਾਈਏ, ਇਹਦੇ ਤੇ ਉਵੇਂ ਹੀ ਖੜਾ ਰਹਿਣਾ ਪਾਣੀ। ਇਹਦੇ ਤੇ ਕੋਈ, ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਹਜੇ ਵੀ ਇਹਦੇ ਉੱਤੇ ਪਾਣੀ ਉਸ ਤਰ੍ਹਾਂ ਹੀ ਪੂਰਾ ਉਸੇ ਰੂਪ ਦੇ ਵਿੱਚ ਪਿਆ, ਜੋ ਕਿਹੜਾ ਪੱਤੇ ਦੇ ਵਿੱਚ ਰਚ ਨਹੀਂ ਰਿਹਾ। ਲੇਕਿਨ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਪੱਤੇ ਦੇ ਵਿੱਚ ਬਿਲਕੁਲ ਪਾਣੀ ਰਚ ਚੁੱਕਿਆ, ਅੱਗੇ ਵੀ ਪਿੱਛੇ ਵੀ। ਤੇ ਇਹੀ ਕੰਮ ਹੈ ਇਹ ਦਵਾਈ ਦਾ, ਬਿਲੀਕੋਨ ਨਾਮ ਤੇ ਹੈ, ਬਿੱਲੂਵੁੱਡ ਕੰਪਨੀ ਦੀ ਹੈ। ਇਹਨੇ ਕੀ ਕਰਨਾ, ਆਪਣੀ ਸਾਰੀ ਦਵਾਈ ਨੂੰ ਪੱਤੇ ਦੇ ਵਿੱਚ ਰਚਾ ਦੇਣਾ, ਜਿਸ ਨਾਲ ਜੇ ਘੰਟੇ ਬਾਅਦ ਵੀ, ਦੋ ਘੰਟੇ ਬਾਅਦ ਵੀ, ਅੱਧੇ ਘੰਟੇ ਬਾਅਦ ਵੀ ਮੀਂਹ ਆਉਂਦਾ ਤਾਂ ਇਹ ਦਵਾਈ ਤਕਰੀਬਨ ਜੋ ਆਪਾਂ ਸਾਰੇ ਫੰਗੀਸਾਈਡ ਜਾਂ ਗਰੋਥ ਪ੍ਰਮੋਟਰ ਕੋਈ ਵੀ ਪਾਉਂਦੇ ਆ ਤਾਂ ਉਹ ਪੂਰੀ ਤਰ੍ਹਾਂ ਕੰਮ ਕਰ ਜਾਂਦੇ ਨੇ। ਤਾਂ ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਤੁਸੀਂ ਇਹ ਦਵਾਈ ਜ਼ਰੂਰ ਵਰਤੋ, ਬਿੱਲੂਵੁੱਡ ਕੰਪਨੀ ਦੀ ਆ, ਬਿਲੀਕੋਨ ਸਟਿੱਕਰ ਇਹਨੂੰ ਕਹਿ ਦਿੰਦੇ ਆ, ਸਪਰੈਡਰ ਹੈ, ਇਹ ਬਹੁਤ ਸੋਹਣਾ ਕੰਮ ਕਰਦਾ। ਇਹ ਪੰਜ ਤੋਂ ਅੱਠ ਐਮ ਐਲ, ਸੱਤ ਐਮ ਐਲ ਟੈਂਕੀ ਦਾ ਪਾ ਕੇ ਤੁਸੀਂ ਹਰੇਕ ਦਵਾਈ ਦੇ ਵਿੱਚ ਪਾ ਸਕਦੇ ਹੋ।